ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਕੱਲ੍ਹ ਬੇਨਤੀ ਕੀਤੀ ਸੀ ਕਿ 6 ਤਰੀਕ ਦੀ ਰਾਤ ਨੂੰ ਫੌਜ ਨੇ ਬੜਾ ਭਰਪੂਰ ਹਮਲਾ ਕੀਤਾ, ਜਿਸ ਦੇ ਵਿੱਚ ਸਾਰੇ ਦਰਬਾਰ ਸਾਹਿਬ ਸਮੂਹ ਦੇ ਉੱਤੇ ਫੌਜ ਦਾ ਕਬਜ਼ਾ ਹੋ ਗਿਆ ਔਰ ਭਾਈ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹ ਵੀ ਸ਼ਹੀਦ ਹੋ ਗਏ। ਸਵੇਰੇ ਉਹਨਾਂ ਦੀ ਦੇਹ ਪ੍ਰਾਪਤ ਹੋ ਗਈ। ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਤੇ ਭਾਈ ਥਾਰਾ ਸਿੰਘ ਉਹ ਵੀ ਸ਼ਹੀਦ ਹੋ ਗਏ ਸਾਰੇ। ਲੇਕਿਨ ਅਜੇ ਵੀ ਇੱਕ ਦੋ ਐਸੇ ਜਗ੍ਹਾ ਸਨ ਜਿੱਥੇ ਸਿੰਘਾਂ ਨੇ ਅੰਦਰ ਮੋਰਚੇ ਬਣਾਏ ਹੋਏ ਸਨ, ਉਹ ਅੰਦਰੋਂ ਜਿਹੜਾ ਉਹ ਗੋਲੀਬਾਰੀ ਕਰ ਰਹੇ ਸਨ। ਇੱਕ ਬੜੀ ਕਮਾਲ ਦੀ ਗੱਲ ਹੈ ਕਿ ਜਿਸ ਵੇਲੇ ਸਾਰੇ ਸਮੂਹ ਦੇ ਉੱਤੇ ਕਬਜ਼ਾ ਹੋ ਚੁੱਕਾ ਸੀ, ਉਹਨਾਂ ਸਿੰਘਾਂ ਨੂੰ ਪਤਾ ਸੀ ਕਿ ਅਸੀਂ ਕਿਸੇ ਤਰ੍ਹਾਂ ਵੀ ਹੁਣ ਬਹੁਤਾ ਸਮਾਂ ਇਹਨਾਂ ਦਾ ਟਾਕਰਾ ਨਹੀਂ ਕਰ ਸਕਦੇ। ਉਹਨਾਂ ਨੂੰ ਵਾਰ-ਵਾਰ ਕਿਹਾ ਗਿਆ ਕਿ ਤੁਸੀਂ ਆਤਮ ਸਮਰਪਣ ਕਰ ਦਿਓ, ਲੇਕਿਨ ਉਹਨਾਂ ਸਿੰਘਾਂ ਨੇ ਅਖੀਰ ਤੱਕ ਆਤਮ ਸਮਰਪਣ ਕਰਨ ਦੀ ਬਜਾਏ ਸ਼ਹੀਦ ਹੋਣਾ ਜਿਹੜਾ ਉਹ ਮਨਜ਼ੂਰ ਕੀਤਾ ਔਰ ਆਖਰੀ ਦਮ ਤੱਕ ਲੜਦੇ ਰਹੇ। ਇਸ ਹਾਲਾਤ ਦੇ ਵਿੱਚ ਵੀ ਇੱਕ ਵੀ ਸਿੰਘ ਨੇ ਉਹਨਾਂ ਦੇ ਵਿੱਚੋਂ ਆਤਮ ਸਮਰਪਣ ਨਹੀਂ ਕੀਤਾ। ਇਹ ਆਪਣੇ ਆਪ 'ਚ ਇੱਕ ਬੜੀ ਵਿਲੱਖਣ ਗੱਲ ਵੀ ਹੈ, ਵਿਲੱਖਣ ਐਗਜ਼ਾਮਪਲ ਵੀ ਹੈ। ਜੋ ਬਰਬਾਦੀ ਦੀ ਦਾਸਤਾਂ ਹੈ ਉਸ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ, ਤੁਸੀਂ ਆਪ ਵੇਖ ਸਕਦੇ ਹੋ ਜੋ ਦਰਬਾਰ ਸਾਹਿਬ ਸਮੂਹ ਦੇ ਵਿੱਚ ਹਾਲਤ ਸੀ। ਖੂਨ ਦੀਆਂ ਨਦੀਆਂ ਵਗ ਰਹੀਆਂ ਸਨ, ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਲਾਸ਼ਾਂ ਤਰ ਰਹੀਆਂ ਸਨ, ਸਾਰਾ ਪਰਕਰਮਾ ਲਾਸ਼ਾਂ ਦੇ ਨਾਲ ਭਰੀ ਹੋਈ ਸੀ। ਔਰ ਜੋ ਬੇਇੱਜ਼ਤੀ ਕੀਤੀ ਸਾਡੀਆਂ ਲਾਸ਼ਾਂ ਦੀ ਉਸ ਵੇਲੇ ਫੌਜ ਨੇ, ਉਹ ਵੀ ਆਪਣੇ ਆਪ 'ਚ ਇੱਕ ਇਤਿਹਾਸ ਹੈ। ਇੱਕ ਅੰਤਰਰਾਜੀ ਸਮਝੌਤਾ ਹੈ, ਜਨੇਵਾ ਕਨਵੈਨਸ਼ਨ ਜਿਹਨੂੰ ਕਹਿੰਦੇ ਨੇ, ਜਨੇਵਾ ਸਮਝੌਤਾ। ਉਸ ਦੇ ਤਹਿਤ ਜਿਸ ਵੇਲੇ ਦੋ ਮੁਲਕਾਂ ਦੇ ਵਿੱਚ ਜੰਗ ਹੁੰਦੀ ਹੈ ਤੇ ਜਿਹੜੇ ਸ਼ਹੀਦ ਹੋ ਜਾਂਦੇ ਨੇ ਉਹਨਾਂ ਦੀਆਂ ਲੋਥਾਂ ਨੂੰ ਪੂਰਾ ਸਤਿਕਾਰ ਦਿੱਤਾ ਜਾਂਦਾ ਹੈ, ਭਾਵੇਂ ਉਹ ਆਪਣੇ ਹੋਣ ਤੇ ਭਾਵੇਂ ਦੂਜੀ ਧਿਰ ਦੇ ਹੋਣ, ਭਾਵੇਂ ਦੁਸ਼ਮਣ ਧਿਰ ਦੇ ਹੋਣ। ਲੇਕਿਨ ਆਪ ਜੀ ਇਹ ਇੱਕ ਫੋਟੋ ਦੇ ਵਿੱਚ ਦੇਖ ਰਹੇ ਹੋਵੋਗੇ, ਇੱਕ ਤਾਂ ਲਾਸ਼ ਕੋਲ ਪਈ ਹੋਈ, ਇੱਕ ਉਹਦੇ ਪਿਛਲੇ ਪਾਸੇ ਝਾਤੀ ਮਾਰੋ ਤੇ ਲੱਤ ਤੋਂ ਖਿੱਚ ਕੇ ਇੱਕ ਲਾਸ਼ ਨੂੰ ਲਿਜਾਇਆ ਜਾ ਰਿਹਾ। ਲਾਸ਼ਾਂ ਨੂੰ ਲੱਤਾਂ ਤੋਂ ਖਿੱਚ ਕੇ, ਬਾਹਾਂ ਤੋਂ ਖਿੱਚ ਕੇ ਤੇ ਜਿਵੇਂ ਧੋਬੀ ਦੇ ਕੱਪੜੇ ਪਏ ਹੁੰਦੇ ਨੇ ਇੱਕ ਦੂਜੇ ਦੇ ਉੱਤੇ ਇੰਜ ਢੇਰ ਲਗਾਇਆ ਜਾ ਰਿਹਾ ਸੀ। ਮੈਨੂੰ ਇੱਕ ਗੱਲ ਯਾਦ ਆਉਂਦੀ ਹੈ, ਆਪ ਜੀ ਨਾਲ ਸਾਂਝੀ ਕਰਕੇ ਤੇ ਫਿਰ ਖਿਮਾ ਮੰਗਾਂਗਾ ਅੱਜ ਦੇ ਵਿਚਾਰ ਦੀ। ਇੱਕ ਨੌਜਵਾਨ ਬੱਚੀ ਜਿਹਦਾ ਇੱਕ ਛੋਟਾ ਜਿਹਾ ਬੱਚਾ ਸੀ ਦੁੱਧ ਚੁੰਘਦਾ, ਉਹ ਫੌਜ ਦੀ ਵਹਿਸ਼ਤ ਦਾ ਸ਼ਿਕਾਰ ਹੋ ਗਈ। ਉਹਦੀ ਲਾਸ਼ ਪਈ ਹੋਈ ਸੀ ਤੇ ਉਹਦੀ ਲਾਸ਼ ਦੇ ਉੱਤੇ ਛਾਤੀ ਦੇ ਉੱਤੇ ਉਹਦਾ ਬੱਚਾ ਪਿਆ ਸੀ ਜੋ ਅਜੇ ਜਿਉਂਦਾ ਸੀ।
ਇੱਕ ਫੌਜੀ ਨੇ ਉਸ ਔਰਤ ਦੀ ਲਾਸ਼ ਨੂੰ ਪੈਰ ਤੋਂ ਫੜ ਕੇ ਘਸੀਟਿਆ ਤੇ ਉਹ ਜਿਹੜਾ ਛੋਟਾ ਜਿਹਾ ਬੱਚਾ ਸੀ, ਉਹ ਉਹਦੇ ਉੱਪਰੋਂ ਲੁੜਕ ਕੇ ਸਾਈਡ 'ਤੇ ਡਿੱਗ ਪਿਆ ਤੇ ਸੁਭਾਵਿਕ ਹੈ ਰੋਣ ਲੱਗ ਪਿਆ। ਬਹੁਤ ਉੱਚੀ ਉੱਚੀ ਉਹ ਕੁਰਲਾ ਰਿਹਾ ਸੀ। ਇੱਕ ਦੂਸਰੇ ਫੌਜੀ ਨੇ ਉਸ ਬੱਚੇ ਨੂੰ ਪੈਰ ਦੇ ਅੰਗੂਠੇ ਤੋਂ ਇੰਜ ਫੜਿਆ ਜਿਵੇਂ ਉਹਨੂੰ ਚੰਗੀ ਤਰ੍ਹਾਂ ਫੜਨ ਦੇ ਨਾਲ ਉਹ ਭਿੱਟ ਜਾਏਗਾ, ਜਿਵੇਂ ਕੋਈ ਬੱਚੇ ਚੂਹਾ ਫੜਨ, ਕੋਈ ਮਰਿਆ ਹੋਇਆ ਚੂਹਾ ਚੁੱਕਣ ਨਾ, ਤੇ ਉਹਨੂੰ ਪੂਛਲ ਤੋਂ ਬੜਾ ਬਚਾ ਕੇ ਚੁੱਕੀਦਾ ਵੀ ਹੱਥ ਲੱਗੇ ਨਾ, ਘੱਟੋ ਘੱਟ ਟੱਚ ਹੋਵੇ। ਇੰਝ ਹੀ ਉਹਨੇ ਉਹ ਬੱਚੇ ਨੂੰ ਚੁੱਕਿਆ ਤੇ ਉਸ ਜਿਉਂਦੇ ਬੱਚੇ ਨੂੰ ਉਸ ਲਾਸ਼ਾਂ ਦੇ ਢੇਰ ਦੇ ਉੱਤੇ ਸੁੱਟ ਦਿੱਤਾ। ਇੱਕ ਵਹਿਸ਼ਤ ਦੀ ਇੰਤਹਾ ਹੈ। ਇਹ ਤੇ ਇੰਨੀਆਂ ਕਹਾਣੀਆਂ ਨੇ ਮੈਂ ਤੁਹਾਨੂੰ ਸੁਣਾਉਣ ਲੱਗਾ, ਇਤਨੀਆਂ ਸੱਚਾਈਆਂ ਨੇ, ਇਤਨੀ ਜ਼ੁਲਮ ਦੀ ਇੰਤਹਾ ਹੈ, ਸੁਣਾਉਣ ਲੱਗਾ ਤੇ ਮੈਂ ਕਈ ਸਮਾਂ ਬਿਤਾ ਦਿਆਂ। ਸਿਰਫ ਇਹ ਦੱਸਣਾ ਚਾਹੁੰਦਾ ਕਿ 7 ਤਰੀਕ ਨੂੰ ਸਾਰੇ ਦਰਬਾਰ ਸਾਹਿਬ ਸਮੂਹ 'ਤੇ ਕਬਜ਼ਾ ਹੋ ਚੁੱਕਾ ਸੀ ਫੌਜ ਦਾ ਔਰ ਲਾਸ਼ਾਂ ਦੀ ਬਹੁਤ ਬੇਅਦਬੀ ਕੀਤੀ ਗਈ। ਔਰ ਸਾਰੀਆਂ ਫੋਟੋ ਜਿਹੜੀਆਂ ਨੇ, ਕਿਵੇਂ ਦਰਬਾਰ ਸਾਹਿਬ ਸਾਰਾ ਸਮੂਹ ਜਿਹੜਾ ਉਹ ਖੰਡਰ ਬਣ ਚੁੱਕਾ ਸੀ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਚੁੱਕਾ ਸੀ, ਉਹਦੀ ਸੱਚੀ ਦਾਸਤਾਨ ਤੁਹਾਨੂੰ ਸੁਣਾ ਰਹੀਆਂ ਨੇ। ਇਹਨਾਂ ਫੋਟੋਆਂ ਦੇ ਹੁੰਦੇ ਮੈਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ, ਕਿਉਂਕਿ ਇਹ ਫੋਟੋਆਂ ਆਪਣੇ ਆਪ ਦੇ ਵਿੱਚ ਸੱਚਾ ਇਤਿਹਾਸ ਬੋਲ ਰਹੀਆਂ ਨੇ। ਫੋਟੋ ਬੋਲ ਰਹੀਆਂ ਨੇ, ਆਪਣੇ ਆਪ ਮੂੰਹੋਂ ਬੋਲ ਰਹੀਆਂ ਨੇ ਉੱਥੇ ਦਰਬਾਰ ਸਾਹਿਬ ਦੇ ਵਿੱਚ ਕੀ ਜ਼ੁਲਮ ਢਾਇਆ ਗਿਆ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।